ਤੇ ਵਡਭਾਗੇ ਹਾਂ ਕਿ ਅਸੀਂ ਇਸ ਨਗਰ ਕੀਰਤਨ ਦੀ ਜਿਹੜੀ ਆਮਦ ਦੇ ਵਿੱਚ ਅਸੀਂ ਸਾਰੀ ਸੰਗਤ ਜਿਹੜੀ ਹੈ ਸਵਾਗਤ ਦੇ ਵਿੱਚ ਖੜੀ ਹੈ। ਜਿਹੜੀਆਂ ਜੇ ਕਹੀਏ ਨਾ ਰੌਣਕਾਂ, ਸੰਗਤ ਦੀ ਆਸਥਾ, ਇਹ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਟੱਕਰਾ ਕੀਤਾ, ਜਿਹਨੇ ਜਿਹੜੇ ਜ਼ੁਲਮ ਦੇ ਖਿਲਾਫ ਲੜੇ ਨੇ। ਕਦੇ ਬਾਬਰ ਦੇ, ਕਦੇ ਔਰੰਗਜ਼ੇਬ ਦੇ, ਕਦੇ ਸੂਬੇ ਸਰਹਿੰਦ ਦੇ ਕਦੇ ਦਿਨ ਮਨਾਉਂਦੇ ਕੋਈ ਦੇਖਿਆ? ਇਹ ਸ਼ਹੀਦਾਂ ਦੇ ਦਿਨ ਮਨਾਉਂਦੇ ਨੇ। ਚੜ੍ਹਦੀ ਕਲਾ ਵਾਲੀ ਕੌਮ ਹੈ ਜਿਹੜੀ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੀ ਰਹੀ ਹੈ। ਜਿਹੜਾ ਮੁਗਲਾਂ ਦੇ ਵਿੱਚ ਰਾਏ ਦਾ ਖਿਤਾਬ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਸੀ, ਰਾਜਿਆਂ ਦਾ ਖਿਤਾਬ ਮਿਲਿਆ ਹੋਇਆ। ਉਸ ਇਨਸਾਨ ਨੇ ਦੁਨੀਆ ਦੀ ਬੇਸ਼ਕੀਮਤੀ ਜਗ੍ਹਾ, ਜਿਹੜੀ ਦੁਨੀਆ 'ਚ ਇਦੋਂ ਮਹਿੰਗੀ ਜਗ੍ਹਾ ਕਿਤੇ ਨਹੀਂ ਅੱਜ ਤੱਕ ਹੋਈ, ਕਿ ਇੱਕ ਅੰਗੀਠਾ ਸਾਹਿਬ ਵਾਸਤੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਜਿਹੜੀਆਂ ਖੜੀਆਂ, ਜਿਹਦੀ ਕੀਮਤ ਦੋ ਅਰਬ ਕਰੋੜ ਰੁਪਏ ਤੋਂ ਉੱਤੇ ਉਸ ਟਾਈਮ ਦੇ ਨੇੜੇ ਤੇ ਜਾਂ ਲਾਈਏ ਬਣਦੀ ਹੈ, ਤੇ ਉਹ ਚੀਜ਼ ਜਿਹੜੀ ਹੈ ਉਹ ਜਗ੍ਹਾ ਲੈ ਕੇ ਦਿੱਤੀ। ਮੈਂ ਤਰਾਸਦੀ ਮੰਨਦਾ, ਕਈ ਜਗ੍ਹਾ ਮੈਨੂੰ ਦੁੱਖ ਹੁੰਦਾ ਹੈ ਕਿ ਜੋ ਇਸ ਸਥਾਨ ਦਾ ਆਲੋ ਅਰਕ ਸਾਹਿਬ ਹੈ ਜਾਂ ਸਾਡੇ ਇਲਾਕੇ 'ਚ ਕੋਈ ਸਾਹਿਬ ਹੈ ਜਾਂ ਦੀਵਾਨ ਟੋਡਰਮਲ ਜੀ ਦੀ ਜਗ੍ਹਾ ਹੈ, ਇਹਨੂੰ ਬਹੁਤ ਵੱਡਾ ਹੋਰ ਕਰਨਾ ਚਾਹੀਦਾ ਤੇ ਸਮਾਂ ਪਰਮਾਤਮਾ ਦਊਗਾ ਕਦੇ ਤਾਂ ਜ਼ਰੂਰ ਬਣਾਵਾਂਗੇ।
ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਚੱਲਦਾ ਹੋਇਆ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ ਵਿਖੇ ਪਹੁੰਚਣਾ। ਪਹਿਲਾਂ ਤੁਸੀਂ ਤਸਵੀਰਾਂ ਨਾਭਾ ਦੀਆਂ ਦੇਖੀਆਂ ਨੇ, ਜਿੱਥੇ ਨਾਭਾ 'ਚ ਜਗ੍ਹਾ ਜਗ੍ਹਾ ਸੰਗਤ ਨਤਮਸਤਕ ਹੁੰਦੀ ਆ, ਸੱਚੀ ਸ਼ਰਧਾਂਜਲੀ ਭੇਂਟ ਕਰਦੀ ਆ। ਸੋ ਅਸੀਂ ਜ਼ਿਲ੍ਹਾ ਸੰਗਰੂਰ 'ਚ ਹੁਣ ਮੌਜੂਦ ਹਾਂ, ਕਿਉਂਕਿ ਜ਼ਿਲ੍ਹਾ ਪਟਿਆਲਾ ਤੋਂ ਐਂਟਰ ਹੋਣਾ ਜ਼ਿਲ੍ਹਾ ਸੰਗਰੂਰ 'ਚ, ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਜ਼ਿਲ੍ਹਾ ਪਟਿਆਲਾ, ਫਿਰ ਜ਼ਿਲ੍ਹਾ ਸੰਗਰੂਰ। ਜ਼ਿਲ੍ਹਾ ਸੰਗਰੂਰ 'ਚ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ ਸਥਿਤ ਆ, ਆਲੋ ਅਰਖ ਪਿੰਡ ਦੇ ਵਿੱਚ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ। ਨਾਭਾ ਤੋਂ ਭਵਾਨੀਗੜ੍ਹ ਹਾਈਵੇ ਆ ਇਹ, ਜਿੱਥੋਂ ਨਾਭੇ ਤੋਂ ਚੱਲਦਾ ਹੋਇਆ ਨਗਰ ਕੀਰਤਨ ਬੌੜਾ, ਘਨੁੜਕੀ, ਮਾਝਾ ਮਾਝੀ ਦਾ ਅੱਡਾ, ਉਸ ਤੋਂ ਬਾਅਦ ਨਾਭਾ ਭਵਾਨੀਗੜ੍ਹ ਹਾਈਵੇ ਛੱਡਣਾ, ਪਿੰਡਾਂ ਵਿੱਚ ਨੂੰ ਹੋਣਾ ਤੇ ਦੀਵਾਨ ਟੋਡਰਮੱਲ ਜੀ ਦੇ ਪਿੰਡ ਪਿੰਡ ਕਾਕੜਾ ਵਿਖੇ ਪਹੁੰਚਣਾ। ਪਿੰਡ ਕਾਕੜਾ ਵਿਖੇ ਪਹੁੰਚਣ ਤੋਂ ਬਾਅਦ ਨਗਰ ਕੀਰਤਨ ਨੇ ਆਲੋ ਅਰਖ ਸਾਹਿਬ ਦੀ ਧਰਤੀ ਤੇ, ਪਵਿੱਤਰ ਧਰਤੀ ਤੇ ਪਹੁੰਚਣਾ, ਜਿੱਥੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀਆਂ ਅਸਥੀਆਂ ਮੌਜੂਦ ਨੇ। ਉੱਥੇ ਪਹੁੰਚੀਆਂ, ਦੀਵਾਨ ਟੋਡਰਮੱਲ ਉੱਥੇ ਲੈ ਕੇ ਆਏ। ਸੋ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਬਿੰਦਰਜੀਤ ਗੋਲਡੀ ਪਹੁੰਚੇ ਨੇ ਮਾਝਾ ਮਾਝੀ ਦੇ ਬੱਸ ਸਟੈਂਡ ਤੇ, ਜਿੱਥੇ ਨਗਰ ਕੀਰਤਨ ਦੀ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ। ਗੋਲਡੀ ਜੀ ਪਹੁੰਚੋ, ਇੰਤਜ਼ਾਰ ਕਰ ਰਹੇ ਹੋ, ਨਗਰ ਕੀਰਤਨ ਪਹੁੰਚ ਰਿਹਾ ਜੀ?
ਜੀ, ਥੋੜੀ ਦੇਰ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਸੰਗਰੂਰ, ਹਲਕਾ ਸੰਗਰੂਰ ਦੀ ਹੱਦ ਇੱਥੋਂ ਸ਼ੁਰੂ ਹੁੰਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਹਾਜ਼ਰੀ ਭਰਨ ਆਏ ਹਾਂ ਤੇ ਵਡਭਾਗੇ ਹਾਂ ਕਿ ਅਸੀਂ ਇਸ ਨਗਰ ਕੀਰਤਨ ਦੀ ਜਿਹੜੀ ਆਮਦ ਦੇ ਵਿੱਚ ਅਸੀਂ ਸਾਰੀ ਸੰਗਤ ਜਿਹੜੀ ਹੈ ਸਵਾਗਤ ਦੇ ਵਿੱਚ ਖੜੀ ਹੈ। ਤੇ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਯਾਰ, ਇਹ ਜਿਹੜੀਆਂ ਜੇ ਕਹੀਏ ਨਾ ਰੌਣਕਾਂ, ਸੰਗਤ ਦੀ ਆਸਥਾ, ਇਹ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਟਾਕਰਾ ਕੀਤਾ, ਜਿਹਨੇ ਜਿਹੜੇ ਜ਼ੁਲਮ ਦੇ ਖਿਲਾਫ ਲੜੇ ਨੇ। ਕਦੇ ਬਾਬਰ ਦੇ, ਕਦੇ ਔਰੰਗਜ਼ੇਬ ਦੇ, ਕਦੇ ਸੂਬੇ ਸਰਹਿੰਦ ਦੇ ਕਦੇ ਦਿਨ ਮਨਾਉਂਦੇ ਕੋਈ ਦੇਖਿਆ? ਇਹ ਸ਼ਹੀਦਾਂ ਦੇ ਦਿਨ ਮਨਾਉਂਦੇ ਨੇ। ਤੇ ਅੱਜ ਜਿਹੜੀ ਸਾਡੀ ਕੌਮ ਹੈ ਉਹਦਾ ਬਹੁਤ ਵੱਡਪਣ ਹੈ, ਵੱਡਾਪਣ ਹੈ ਇਹ, ਤੇ ਕੌਮ ਦੀ ਇੱਕ ਵਿਲੱਖਣਤਾ ਹੈ ਕਿ ਅੱਜ ਜਿਹੜੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਚੜ੍ਹਦੀ ਕਲਾ ਵਾਲੀ ਕੌਮ ਹੈ ਜਿਹੜੀ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੀ ਰਹੀ ਹੈ। ਤੇ ਇਹਦੇ 'ਚ ਇੱਕ ਚੀਜ਼ ਹੋਰ ਬੜੀ ਵਿਲੱਖਣ ਹੈ, ਕਿਉਂਕਿ ਇਹ ਜਗ੍ਹਾ ਜੇ ਸਥਾਨ ਦੀ ਗੱਲ ਕਰੀਏ ਤਾਂ ਜਿਹੜੇ ਦੀਵਾਨ ਟੋਡਰਮਲ ਜੀ ਦੀ ਜਗ੍ਹਾ ਕਾਕੜਾ ਜਾਂ ਆਲੋ ਅਰਖ ਦੀ ਧਰਤੀ ਤੇ ਜਿੱਥੇ ਜਾ ਕੇ ਸਮਾਪਤੀ ਹੋਣੀ ਹੈ ਇਸ ਨਗਰ ਕੀਰਤਨ ਦੀ। ਮੈਂ ਸਾਰੀ ਸੰਗਤ ਨੂੰ ਕਹੂੰਗਾ, ਦੁਨੀਆ ਦੇਸ਼ ਵਿਦੇਸ਼ ਤੁਹਾਡਾ ਚੈਨਲ ਦੇਖਿਆ ਜਾਂਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਲੋ ਅਰਖ ਸਾਹਿਬ ਜ਼ਰੂਰ ਮੱਥਾ ਟੇਕਣ ਆਇਆ ਕਰੋ। ਬਹੁਤ ਪਵਿੱਤਰ ਧਰਤੀ ਹੈ ਜਿੱਥੇ ਕਿਉਂਕਿ ਗੁਰੂ ਜਿਹੜੇ ਆਪਣੇ ਮਾਤਾ ਜੀ ਦੀਆਂ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਵਿਰਾਜਮਾਨ ਨੇ, ਤੇ ਦੀਵਾਨ ਟੋਡਰਮਲ ਜੀ ਦਾ ਵੀ ਕੋਟਨ ਕੋਟ ਸ਼ੁਕਰਾਨਾ, ਧੰਨਵਾਦ ਹੈ।
ਬਿਲਕੁਲ। ਵੈਸੇ ਗੋਲਡੀ, ਜੇ ਗੱਲਬਾਤ ਕਰੀਏ ਉਦੋਂ ਮੁਗਲਾਂ ਦਾ ਇੱਕ ਰਾਜ ਸੀ ਜੀ, ਕਿੰਨੇ ਡਰਦੇ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿਹੜਾ ਕੋਈ ਹੈਲਪ ਕਰਦਾ ਸੀ, ਮਦਦ ਕਰਦਾ ਸੀ, ਵੀ ਬਹੁਤ ਤਸੀਹੇ ਦਿੱਤੇ ਜਾਂਦੇ ਸੀ, ਕਿਤੇ ਨਾ ਕਿਤੇ ਕੋਹਲੂ ਚ ਪੀੜ ਤੇ ਜੀ ਜਿਨ੍ਹਾਂ ਨੇ ਦੁੱਧ ਪਿਲਾਇਆ, ਕਿਤੇ ਨਾ ਕਿਤੇ ਦੀਵਾਨ ਟੋਡਰਮੱਲ ਉੱਥੇ ਕਿੰਨੀ ਸੇਵਾ ਨਿਭਾਈ ਜਿਹੜੇ ਸੰਗਰੂਰ ਦੇ ਨੇ ਬਹੁਤੇ, ਤਾਂ ਧਰਤੀ ਵੀ ਪਵਿੱਤਰ ਹੋ ਗਈ ਜੀ।
ਦਲੇਰ ਬੰਦੇ ਜਿਹੜੇ ਹੁੰਦੇ ਨਾ, ਕੌਮਾਂ ਉਹਨਾਂ ਦੇ ਸਿਰ ਤੇ ਚੱਲਦੀਆਂ ਨੇ, ਚਾਹੇ ਉਹ ਕਿਸੇ 'ਚ ਹੋਵੇ। ਧਰਮ ਜਿਹੜਾ ਨਾ, ਧਰਮ ਹਮੇਸ਼ਾ ਧਾਰਨ ਕਰਨ ਦਾ, ਮੰਨਣ ਦਾ, ਮੰਨਣ ਦਾ ਨਹੀਂ ਧਾਰਨ ਕਰਨ ਦਾ। ਆਸਥਾ ਸਾਡੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਨਾਲ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਉਹਨੂੰ ਮੰਨਣ ਦਾ। ਜਿਹੜਾ ਸਭ ਤੋਂ ਵੱਡੀ ਗੱਲ ਹੈ, ਦੀਵਾਨ ਟੋਡਰਮਲ ਜੀ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਸੀ, ਪਰ ਉਹਨਾਂ ਨੇ ਜਿਹੜੀ ਗੱਲ ਕੀਤੀ ਉਹ ਸਿੱਖ ਧਰਮ ਦੀ ਗੱਲ ਕੀਤੀ। ਜੇ ਆਪਾਂ ਕਹੀਏ ਤੇ ਕਿ ਦੀਵਾਨ ਉਹ ਤੋਂ ਹੋ ਸਕਦਾ ਹੋਰ ਬੜੇ ਜ਼ਿਮੀਂਦਾਰ ਹੋਣਗੇ, ਬੜੇ ਵੱਡੇ ਵੱਡੇ ਹੋਣਗੇ। ਰਾਏ ਦਾ ਖਿਤਾਬ ਜਿਹੜਾ ਮੁਗਲਾਂ ਦੇ ਵਿੱਚ ਰਾਏ ਦਾ ਖਿਤਾਬ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਸੀ, ਰਾਜਿਆਂ ਦਾ ਖਿਤਾਬ ਮਿਲਿਆ ਹੋਇਆ। ਉਸ ਇਨਸਾਨ ਨੇ ਦੁਨੀਆ ਦੀ ਬੇਸ਼ਕੀਮਤੀ ਜਗ੍ਹਾ, ਜਿਹੜੀ ਦੁਨੀਆ 'ਚ ਇਦੋਂ ਮਹਿੰਗੀ ਜਗ੍ਹਾ ਕਿਤੇ ਨਹੀਂ ਅੱਜ ਤੱਕ ਹੋਈ, ਕਿ ਇੱਕ ਅੰਗੀਠਾ ਸਾਹਿਬ ਵਾਸਤੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਜਿਹੜੀਆਂ ਖੜੀਆਂ, ਜਿਹਦੀ ਕੀਮਤ ਦੋ ਅਰਬ ਕਰੋੜ ਰੁਪਏ ਤੋਂ ਉੱਤੇ ਉਸ ਟਾਈਮ ਦੇ ਨੇੜੇ ਤੇ ਜਾਂ ਲਾਈਏ ਬਣਦੀ ਹੈ, ਤੇ ਉਹ ਚੀਜ਼ ਜਿਹੜੀ ਹੈ ਉਹ ਜਗ੍ਹਾ ਲੈ ਕੇ ਦਿੱਤੀ। ਤੇ ਜਿਹੜਾ ਇੱਕ ਨਵਾਂ ਨਵੇਕਲਾ ਜਿਹੜਾ ਸੀ, ਕਿਉਂਕਿ ਮੈਂ ਹਮੇਸ਼ਾ ਕਹਿਣਾ ਕਿ ਯਾਰ ਧਰਮ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਇੱਕੋ ਹੈ। ਸਾਡਾ ਫਲਸਫਾ, ਸਾਡੀ ਜਿਹੜੀ ਸਾਡੀ ਸਿੱਖ ਕੌਮ ਹੈ, ਜੇ ਸਾਡੇ ਗੁਰੂਆਂ ਨੇ ਇੱਕ ਫਲਸਫਾ ਦਿੱਤਾ ਹੈ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਸੋ ਇੱਕੋ ਉਹਨੂੰ ਸਿਮਰਨ ਦੀ ਲੋੜ ਹੈ ਜਿਹਨੇ ਹਮੇਸ਼ਾ ਸ੍ਰਿਸ਼ਟੀ ਨੂੰ ਰਚਿਆ। ਸਾਡੇ ਅੱਜ ਦੇ ਸਮੇਂ ਵਿੱਚ ਕੀ ਹੋ ਰਿਹਾ, ਲੋਕਾਂ ਨੂੰ ਜਿਹੜੇ ਸਾਡੇ ਕਈ ਇਹੋ ਜਿਹੇ ਲੋਕ ਜੰਮੇ ਹੋਏ ਨੇ ਜਿਨ੍ਹਾਂ ਨੂੰ ਸ਼ਾਇਦ ਇਹ ਚੀਜ਼ਾਂ ਦਾ ਪਤਾ ਨਹੀਂ ਹੈ, ਨਾ ਇਤਿਹਾਸ ਪੜ੍ਹਦੇ ਨੇ।
ਨਾ ਕੌਮਾਂ ਦੇਖਦੇ ਨੇ, ਨਾ ਉਹ ਇਹ ਦੇਖਦੇ ਨੇ ਕਿ ਜਿਹੜੇ ਹੁਣ ਇੱਥੇ ਖੜੇ ਆ ਆਪਾਂ, ਇਹਨਾਂ 'ਚ ਹਰ ਬੰਦੇ ਦੀ ਕਿਤੇ ਨਾ ਕਿਤੇ ਆਸਥਾ ਜੁੜੀ ਹੋਈ ਆ। ਹੋ ਸਕਦਾ ਇੱਥੇ ਹਿੰਦੂ ਵੀ ਬਹੁਤ ਹੋਣਗੇ, ਹੋ ਸਕਦਾ ਵਿੱਚੋਂ ਮੁਸਲਿਮ ਭਾਈਚਾਰਾ ਵੀ ਹੋਊਗਾ। ਯਾਰ ਪਿਆਰ ਤੇ ਸਤਿਕਾਰ ਵੱਡੀ ਚੀਜ਼ ਹੈ, ਭਾਈਚਾਰਕ ਸਾਂਝ ਵੱਡੀ ਚੀਜ਼ ਹੈ, ਸਾਡੇ ਗੁਰੂਆਂ ਨੇ ਜਿਹੜੀ ਸਿਖਾਈ ਹੈ ਤੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਨਾ, ਜੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੋਈ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਜੇ ਕਹੀਏ ਉਹ ਕੁਰਬਾਨ ਹੋਏ, ਤਾਂ ਉਹਨਾਂ ਨੇ ਸਭ ਧਰਮਾਂ ਨੂੰ ਸਾਂਝੇ ਤੌਰ ਤੇ ਜ਼ੁਲਮ ਦੇ ਖਿਲਾਫ ਟਾਕਰਾ ਕੀਤਾ, ਕਿਸੇ ਇੱਕ ਧਰਮ ਦੇ ਲਈ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਜਿਹੜੇ ਧਰਮ ਦੇ ਵਿੱਚ ਵੀ ਕੋਈ ਜ਼ੁਲਮ ਕਰਦਾ, ਜਿਹੜੇ ਧਰਮ ਤੇ, ਜੇ ਹਿੰਦੂਆਂ ਤੇ ਹੋਇਆ ਤਾਂ ਚਾਂਦਨੀ ਚੌਂਕ 'ਚ ਆਪਦਾ ਸ਼ੀਸ਼ ਕਟਾਇਆ, ਜੇ ਕਿਤੇ ਕਿਸੇ ਹੋਰ ਧਰਮ ਤੇ ਹਮਲਾ ਹੋਇਆ, ਇਵਨ ਮੁਸਲਮਾਨਾਂ 'ਚ ਜੇ ਆਪਾਂ ਦੇਖੀਏ ਤਾਂ ਹਾਅ ਦਾ ਨਾਰਾ ਸਾਹਿਬ ਗੁਰਦੁਆਰਾ ਹੈ ਜਿੱਥੇ ਨਵਾਬ ਮਲੇਰਕੋਟਲੇ ਨੇ ਹਾਅ ਦਾ ਨਾਰਾ ਮਾਰਿਆ। ਤੇ ਵੱਡੀ ਗੱਲ ਹੈ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਵੱਡਾ, ਤਾਂ ਹੀ ਕੌਮਾਂ ਤੇ ਇਹ ਜਿਹੜਾ ਸ੍ਰਿਸ਼ਟੀ ਹੈ ਤੇ ਸੰਸਾਰ ਹੈ ਚੱਲਦਾ, ਕਿਉਂਕਿ ਇਹਨਾਂ ਦੇ ਵਿੱਚ ਇਹੋ ਜਿਹੇ ਲੋਕ ਜਿਹੜੇ ਨੇ, ਦੀਵਾਨ ਟੋਡਰਮਲ ਜੀ ਵਰਗੇ ਜਿਹੜੇ ਇਨਸਾਨ ਹੁੰਦੇ ਨੇ, ਉਹ ਇੱਕ ਨਵੀਂ ਨੀਂਹ ਰੱਖ ਕੇ ਜਾਂਦੇ ਨੇ। ਤੇ ਅੱਜ ਅਸੀਂ ਵਡਭਾਗਿਆਂ, ਸਾਰੀ ਸੰਗਤ ਵਡਭਾਗੀ ਹੈ ਕਿ ਅਸੀਂ ਉਹਨਾਂ ਦੇ ਸ਼ਹੀਦੀ ਦਿਹਾੜੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਤੇ ਇਹ ਵੀ ਪਵਿੱਤਰ ਧਰਤੀ ਹੈ ਕਿ ਇਸ ਇਲਾਕੇ ਦੇ ਵਿੱਚ ਉਹਨਾਂ ਦੀਆਂ ਅਸਥੀਆਂ ਵਿਰਾਜਮਾਨ।
ਬਿਲਕੁਲ, ਜੇ ਗੱਲਬਾਤ ਕਰੀਏ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਪਹੁੰਚੂਗਾ, ਆਲੋਅਰਖ ਸਾਹਿਬ ਪਹੁੰਚਣਾ, ਕੀ ਲੱਗਦਾ ਪ੍ਰਤੀਕ ਤਾਂ ਉਹੀ ਆ ਵੀ ਦੀਵਾਨ ਟੋਡਰਮਲ, ਜੇ ਯਾਦਾਂ ਪਿੱਛੇ ਲੈ ਜਾਈਏ, ਸੈਂਕੜੇ ਸਾਲ ਪਿੱਛੇ ਲੈ ਜਾਈਏ ਕਿ ਪਹਿਲਾਂ ਸੰਸਕਾਰ ਹੋਇਆ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਨਗਰ ਕੀਰਤਨ ਪਹੁੰਚਦਾ, ਸਮਝ ਲਓ ਡੈੱਡ ਬੋਡੀਆਂ ਜਾਂ ਸ਼ਹਾਦਤਾਂ ਹੋਈਆਂ ਨੇ ਉਹ ਪਹੁੰਚੀਆਂ ਨੇ, ਉਸ ਤੋਂ ਬਾਅਦ ਸੰਸਕਾਰ ਹੋਇਆ, ਸੰਸਕਾਰ ਹੋਣ ਤੋਂ ਬਾਅਦ ਇਹ ਅਸਥੀਆਂ ਆ ਰਹੀਆਂ ਨੇ, ਇਹ ਸਮਝੀਏ ਆਪਾਂ ਇਹ ਨਗਰ ਕੀਰਤਨ।
ਇਹ ਗੱਲ ਪਤਾ ਕੀ ਹੈ, ਹੁਣ ਨਾ ਹੁਣ ਤਾਂ ਅਸੀਂ ਵਿਆਖਿਆਨ ਹੈ ਵੀ ਬੜਾ ਚਾਰ ਕੁ ਲਾਈਨਾਂ 'ਚ ਆਪਾਂ ਸਾਰਾ ਕੁਝ ਕਰ ਦਿੰਦੇ ਹਾਂ, ਉੱਥੋਂ ਐ ਚੱਲ ਪਿਆ ਤੇ ਇੱਥੇ ਪਹੁੰਚ ਗਿਆ। ਪਰ ਇਹ ਦੇਖੋ ਉਦੋਂ ਹਾਲਾਤ ਕਿਹੋ ਜਿਹੇ ਹੋਣਗੇ ਜਦੋਂ ਸੂਬੇ ਸਰਹਿੰਦ ਵਰਗੇ ਜਿਹੜੇ ਜ਼ੁਲਮ ਦੀ ਇੰਤਹਾ ਜਿਹਨੂੰ ਕਹਿੰਦੇ ਆ ਉਹ ਕਰਦੇ ਸੀ, ਤੇ ਉਦੋਂ ਉਹ ਲੋਕ ਕਿਵੇਂ ਕਿਸ ਹੌਸਲੇ ਤੇ ਕਿਸ ਦਲੇਰੀ ਨਾਲ ਆਏ ਹੋਣਗੇ, ਉਹ ਸ਼ਾਇਦ ਉਹੀ ਜਾਣਦੇ ਨੇ, ਸਾਡੇ ਵਰਗੇ ਤਾਂ ਉਹ ਸੋਚ ਕਲਪਨਾ ਵੀ ਨਹੀਂ ਕਰ ਸਕਦੇ। ਸੋ ਐਡੀ ਵੱਡੀ ਇਹ ਜਿਹੜੀ ਇਹ ਵੱਡੀ ਗੱਲ ਹੈ। ਤੇ ਮੈਂ ਤਾਂ ਇਹ ਗੱਲ ਕਹਿਣਾ ਕਿ ਜਿਹੜੀ ਇਹ ਇਹ ਜਿਹੇ ਜਿਹੜੀਆਂ ਇਹ ਸਮਾਗਮ ਨੇ, ਮੈਂ ਤਰਾਸਦੀ ਮੰਨਦਾ। ਕਈ ਜਗ੍ਹਾ ਮੈਨੂੰ ਦੁੱਖ ਹੁੰਦਾ ਹੈ ਕਿ ਜੋ ਇਸ ਸਥਾਨ ਦਾ ਆਲੋ ਅਰਕ ਸਾਹਿਬ ਹੈ ਜਾਂ ਸਾਡੇ ਇਲਾਕੇ 'ਚ ਕੋਈ ਸਾਹਿਬ ਹੈ ਜਾਂ ਦੀਵਾਨ ਟੋਡਰਮਲ ਜੀ ਦੀ ਜਗ੍ਹਾ ਹੈ, ਇਹਨੂੰ ਬਹੁਤ ਵੱਡਾ ਹੋਰ ਕਰਨਾ ਚਾਹੀਦਾ ਤੇ ਸਮਾਂ ਪਰਮਾਤਮਾ ਦਊਗਾ ਕਦੇ ਤਾਂ ਜ਼ਰੂਰ ਬਣਾਵਾਂਗੇ। ਬਾਕੀ ਦਾ ਸੇਵਾਦਾਰ ਆ, ਕਿਉਂਕਿ ਗੁਰੂ ਮਹਾਰਾਜ ਕਰਦਾ ਉਹ ਹੈ, ਅਸੀਂ ਕਰਨ ਵਾਲੇ ਵੀ ਕੋਈ ਨਹੀਂ ਆ, ਉਹ ਕਰਾਉਣ ਵਾਲੇ ਤੇ ਕਰਨ ਵਾਲਾ ਵੀ ਉਹੀ ਆ, ਅਸੀਂ ਕਰਨ ਵਾਲੇ ਵੀ ਨਹੀਂ ਆ। ਕਿਉਂਕਿ ਜੇ ਅਸੀਂ ਕਹਾਂਗੇ ਨਾ ਕਿ ਅਸੀਂ ਕਰਤਾ ਤਾਂ ਫਿਰ ਵੀ ਸਾਡੇ 'ਚ ਮੈਂ ਆਉਂਦੀ ਹੈ। ਜੋ ਕਰਨਾ ਉਹਨੇ ਕਰਨਾ ਤੇ ਪਰਮਾਤਮਾ ਉਹ ਕਰਾਊਗਾ ਜ਼ਰੂਰ। ਤੇ ਇਸ ਸਥਾਨ ਦੀ ਵਿਲੱਖਣਤਾ ਜੇ ਬਣੀ ਹੈ ਤਾਂ ਇਹ ਮੈਂ ਉਹ ਵੀ ਧੰਨਵਾਦ ਕਰਦਾ ਸੰਤਾਂ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਇਹ ਨਗਰ ਕੀਰਤਨ ਸ਼ੁਰੂ ਕੀਤੇ ਤੇ ਇਹਦੇ ਨਾਲ ਜਿਹੜਾ ਸਾਡੇ ਸਿੱਖ ਇਤਿਹਾਸ ਨਾਲ, ਸਾਡੀਆਂ ਕੁਰਬਾਨੀਆਂ ਨਾਲ ਜਿਹੜਾ ਸਾਡੇ ਜਿਹੜੇ ਬੱਚੇ ਨੇ, ਆ ਛੋਟੇ ਛੋਟੇ ਬੱਚੇ ਜਿਹੜੇ ਨੇ ਜੁੜੇ ਨੇ ਤੇ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਨਵੀਂ ਸੇਧ ਮਿਲਦੀ ਹੈ।
ਬਿਲਕੁਲ, ਸ਼ਰਧਾਂਜਲੀਆਂ ਭੇਂਟ ਕਰਨ ਲਈ ਅਸੀਂ ਦੇਖ ਰਹੇ ਹਾਂ ਸੈਂਕੜੇ ਸੰਗਤ ਹਰ ਅੱਡੇ ਤੇ, ਜੇ ਬੌੜਾਂ ਲਾਈਏ, ਘਨੁੜਕੀ ਲਾਈਏ, ਹੁਣ ਭਵਾਨੀਗੜ੍ਹ ਟਰੱਕ ਯੂਨੀਅਨ ਜਾਣਾ, ਕਾਕੜੇ ਪਿੰਡ ਜਾਣਾ ਜੀ, ਕਿਤੇ ਨਾ ਕਿਤੇ ਸੈਂਕੜੇ ਜਿਹੜੀ ਸਿੱਖ ਸੰਗਤ ਆ ਉਹ ਮੌਜੂਦ ਆ ਕਿ ਸੱਚੀ ਸ਼ਰਧਾਂਜਲੀ ਭੇਂਟ ਕਰੀਏ, ਨਤਮਸਤਕ ਹੋਈਏ ਜੀ।
ਹਾਂਜੀ,
ਬਹੁਤ ਜਾਣੀ ਕਿ ਕਿਤੇ ਨਾ ਕਿਤੇ ਉਤਸ਼ਾਹ।
ਮੈਂ ਇਹ ਕਹਿਣਾ ਸਵੇਰੇ ਅੱਠ ਵਜੇ ਨਗਰ ਕੀਰਤਨ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਚੱਲਿਆ, ਤੇ ਰਾਤ ਨੂੰ ਮੈਨੂੰ ਉਮੀਦ ਹੈ ਕਿ ਗਿਆਰਾਂ ਤੋਂ ਬਾਰਾਂ, ਬਾਰਾਂ ਵਜੇ ਤੋਂ ਬਾਅਦ ਉੱਥੇ ਪਹੁੰਚੂਗਾ। ਤੇ ਤੁਸੀਂ ਹਿਸਾਬ ਲਾ ਲਓ, ਤੇ ਮੈਨੂੰ ਲੱਗਦਾ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਹੀ ਹੈ, ਕੋਈ ਜ਼ਿਆਦਾ ਨਹੀਂ ਹੈ। ਤੇ ਇੰਨਾ ਸਫ਼ਰ ਜਿਹੜਾ ਹੈ ਪੰਦਰਾਂ ਸੋਲਾਂ ਘੰਟੇ ਲੱਗਣ, ਤੇ ਇਸ ਤੋਂ ਵੱਧ ਉਤਸ਼ਾਹ ਤਾਂ ਕਿੱਥੇ ਹੋ ਸਕਦਾ।
ਯਾਨੀ ਕਿ ਬਹੁਤ ਵੱਡੀ ਗਿਣਤੀ ਸੰਗਤ ਵੇਟ ਕਰਦੀ ਹੈ ਜੀ।
ਬਹੁਤ ਬਹੁਤ ਵੱਡੀ, ਬਹੁਤ ਵੱਡੀ।
ਤੇ
ਤੁਸੀਂ ਆਲੇ ਦੁਆਲੇ ਦੇਖੋ ਲੰਗਰਾਂ ਦੇ ਰੂਪ ਵਿੱਚ, ਤੇ ਬਹੁਤ ਇਸ ਵਾਰੀ ਜਿਹੜਾ ਇੱਕ ਰਿਕਾਰਡ ਤੋੜ ਇਕੱਠ ਵੀ ਹੋਇਆ। ਜਿਹੜੀ ਆਸਥਾ, ਕਿਉਂਕਿ ਬਹੁਤ ਸਾਰੀਆਂ, ਮੈਂ ਇੱਥੇ ਕਹਿਣਾ ਚਾਹੁੰਦਾ, ਬਹੁਤ ਸਾਰੀਆਂ ਤਾਕਤਾਂ ਸਾਡੇ ਸਿੱਖ ਧਰਮ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਨੇ, ਪਰ ਸਾਡੀ ਸਿੱਖ ਸੰਗਤ ਨੂੰ ਸਮਝਣਾ ਚਾਹੀਦਾ ਇਹ ਗੱਲ ਨੂੰ ਕਿ ਉਹ ਕਮਜ਼ੋਰ ਜਿਹੜਾ ਕਰਨਾ ਚਾਹੁੰਦੇ ਨੇ ਨਾ, ਉਹਨਾਂ ਤੋਂ ਬਚਣ ਦੀ ਲੋੜ ਹੈ। ਆਪਸ 'ਚ ਇੱਕ ਦੂਜੇ ਦੇ ਇਲਜ਼ਾਮ ਨਾਲੋਂ ਉਹਨਾਂ ਲੋਕਾਂ ਤੋਂ ਬਚੋ ਜਿਹੜੇ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਬਹੁਤ ਵੱਧ ਰਹੀ ਹੈ ਲੋਕਾਂ ਦੇ, ਜਦੋਂ ਵੱਧਦੀ ਹੈ ਤਾਂ ਉਹ ਆਸਥਾ ਨੂੰ ਤੋੜਨ ਵਾਸਤੇ ਜਿਹੜੇ ਦੂਜੇ ਧਰਮਾਂ ਦੇ ਜਾਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਹੈ, ਕਿਉਂਕਿ ਜੇ ਆਸਥਾ ਵਧੂਗਾ ਤਾਂ ਧਰਮ ਵੀ ਵਧੂਗਾ। ਸੋ ਧਰਮ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਲਕਾ ਨਾਭਾ ਤੋਂ ਪਹਿਲਾਂ ਗੱਲਬਾਤ ਕੀਤੀ ਆ, ਹੁਣ ਹਲਕਾ ਸੰਗਰੂਰ ਤੋਂ ਕਰ ਰਹੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਲਗਾਤਾਰ ਨਤਮਸਤਕ ਹੋ ਰਹੀ ਆ, ਸਵਾਗਤ ਕਰ ਰਹੀ ਆ ਨਗਰ ਕੀਰਤਨ ਦੇ, ਜਿੱਥੇ ਵੀ ਨਗਰ ਕੀਰਤਨ ਪਹੁੰਚਦਾ। ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ ਕਿ ਸ੍ਰੀ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਗੁਰਦੁਆਰਾ ਆਲੋਅਰਖ ਸਾਹਿਬ ਮੰਜੀ ਸਾਹਿਬ ਪਹੁੰਚਣਾ, ਰਾਤ ਨੂੰ ਦੇਰ ਰਾਤ ਦਸ ਗਿਆਰਾਂ ਵਜੇ ਪਹੁੰਚੇਗਾ। ਪਰ ਰਸਤੇ ਦੀਆਂ ਤੁਹਾਨੂੰ ਤਸਵੀਰਾਂ ਦੇਖੀਆਂ ਜਿੱਥੇ ਸਿੱਖ ਸੰਗਤਾਂ ਦਾ ਸੈਲਾਬ ਹੀ ਆ ਰਿਹਾ, ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਸੱਚੀ ਸ਼ਰਧਾਂਜਲੀ ਭੇਂਟ ਕਰ ਰਹੀਆਂ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.